ਮੈਂ ਕਿਹਾ ਜੀ ਗਿੱਲੇ ਕਰ ਦਈਏ ਤੁਹਾਨੂੰ ਫੇਰ? ਕੀ ਹੁਕਮ ਆ ਮਾਲਕੋ, ਦੱਸੋ ਫਿਰ। ਵੇ ਤੂੰ ਮੇਥੋਂ ਛਿੱਤਰ ਨਾ ਖਾ ਲਈਂ ਨਕੋੜੇ ਤੇ, ਠੀਕ ਆ? ਮੈਂ ਕੰਮ ਕਹਿਣ ਆਈ ਸੀ ਤੈਨੂੰ, ਕੋਈ ਕੰਜਰ ਨੇ ਆ ਪਾਣੀ ਵਾਲੀ ਗੱਲ ਸ਼ੁਰੂ ਕਰਤੀ, ਇਹ ਸਾਰਾ ਮੇਰਾ ਕੰਮ ਹੀ ਭੁਲਾਤਾ। ਨਾਲੇ ਪੰਜਾਬ 'ਚ ਪਾਣੀ ਖਤਮ ਹੋਣ ਵਾਲਾ, ਕੋਈ ਮੇਰੇ ਨਾਲ ਲੱਗ ਜਾ ਹਸਪਤਾਲ, ਇੱਥੇ ਬੈਠਾ ਸਰਕਾਰ ਦੀਆਂ ਪੱਕੀਆਂ ਖਾਈ ਜਾਂਦਾ ਵਾਂ। ਉਹ ਤੇਰੇ ਦੋ ਸੜੇ ਜਿਹੇ ਨੌਕਰ, ਉਹਨਾਂ ਨੂੰ ਕਹਿ ਦੀਂ ਵੀ ਦਾਲ ਬਣਾਉਣੀ ਹੁੰਦੀ ਚੱਜ ਦੀ ਬਣਾਇਆ ਕਰ। ਰਾਤ ਮੈਂ ਸਿੱਟੀਆਂ ਨੇ ਦਾਲਾਂ, ਉਹ ਵਿੱਚ ਮਲਾਈਆਂ ਪਾ ਦਿੰਦੇ ਆ, ਸ਼ਲਾਈਆਂ, ਪਤਾ ਨਹੀਂ ਕੀ ਪਾਈ ਜਾਂਦੇ ਆ, ਪੂਰਾ ਸਵਾਦ ਨਹੀਂ ਲੱਗਦੀ। ਮੇਰੇ ਨਾਲ ਕੰਮ ਤੇ ਲੱਗ ਜਾ, ਵਿਹਲੇ ਬਹਿਣ ਨਾਲੋਂ ਦੇਖ ਲਾ, ਕੁੱਬ ਪੈ ਗਿਆ ਤੇਰੇ। ਉਹ ਮੈਂ ਕਿਹਾ ਮਾਲਕੋ, ਗੁੱਸਾ ਕਿਉਂ ਕਰਦੇ ਹੋ? ਹਟਾ ਦਿੰਨੇ ਆ ਨੌਕਰ, ਤੁਸੀਂ ਬਣਾ ਲਿਓ ਜਿਹਨੇ ਕੜਾਹੀ ਧਰ ਕੇ ਸਬਜ਼ਾ ਬਣਾਉਣਾ। ਮਾਲਕੋ, ਗੁੱਸਾ ਨਾ ਕਰਿਆ ਕਰੋ ਬਸ ਤੁਸੀਂ, ਗੁੱਸਾ ਵਧੀਆ ਨਹੀਂ ਲੱਗਦਾ ਮਾਲਕੋ ਤੁਹਾਡੇ ਤੇ। ਵੇ ਤੇਰੇ ਲੱਛਣ ਜੇ ਮਾੜੇ ਲੱਗਦੇ ਆ, ਤੂੰ ਛਿੱਤਰ ਖਾਵੇਂਗਾ ਮੈਨੂੰ ਲੱਗਦਾ, ਬਾਹਰ ਨਾ ਕਰੀਂ ਤੇ।